Hi guys, welcome back to the channel. Guys, ਅੱਜ ਮੰਮਾ ਉੱਤੇ ਆ ਗਏ ਆ। ਮੰਮਾ ਨਾ ਧੋਂਦੇ ਪਏ ਆ ਸਰਦੀਆਂ ਵਾਲੇ ਕੱਪੜੇ, ਜਿਹੜੇ ਕਿ ਅਸੀਂ ਉੱਥੇ ਲੈ ਕੇ ਜਾਣੇ ਆ ਵਿਆਹ ਤੇ, ਮਤਲਬ ਜਿਹੜੇ ਠੰਡਾ ਪਾਉਣੇ ਪੈ ਜਾਣੇ ਸਰਦੀਆਂ ਵਾਲੇ ਕੱਪੜੇ। ਤੇ ਮੰਮਾ
ਗਾਇਸ, ਕੱਪੜੇ ਨਵੇਂ ਆ, ਪਰ ਮੈਂ ਪਹਿਲੀ ਵਾਰੀ ਧੋਣ ਲੱਗੀ ਇਹਨਾਂ ਨੂੰ, ਇਸ ਕਰਕੇ ਮੈਂ ਕਿਹਾ ਪਹਿਲਾਂ ਪਾਣੀ ਚੋਂ ਕੱਢ ਲਈਏ, ਫਿਰ ਪਾਵਾਂਗੇ।
ਹਾਂ, ਕਾਫੀ ਟਾਈਮ ਹੋ ਗਿਆ ਲਿਆ ਨੂੰ, ਪਰ ਧੋਤੇ ਨਹੀਂ ਸੀਗੇ, ਮਤਲਬ ਯੂਜ਼ ਵੀ ਨਹੀਂ ਇੰਨੇ ਕੀਤੇ ਅਸੀਂ, ਕੀਤੇ ਵੀ ਹੋ ਗਏ ਤਾਂ ਇੱਕ ਅੱਧੀ ਵਾਰ। ਤੇ ਹੁਣ ਮੰਮਾ ਧੋਂਦੇ ਪਏ ਆ ਕੱਪੜੇ। 1.75 ਘੰਟੇ ਦਾ ਟਾਈਮ ਲਾਇਆ ਮੈਂ ਤੁਸੀਂ? ਅੱਛਾ।
ਫਿਰ ਵਧੀਆ ਚੰਗੀ ਤਰ੍ਹਾਂ ਪਾਣੀ ਚੋਂ ਨਿਕਲ ਜਾਣਗੇ ਨਾ।
ਗਾਈਜ਼, ਮੈਂ ਕੋਠੇ ਉੱਤੇ ਆ ਗਈ ਹਾਂ ਕਿਉਂਕਿ ਇਹਨਾਂ ਕੱਪੜੇ ਧੋਣੇ ਜਿਹੜੇ ਪਾਏ ਹੋਏ ਸੀ ਉਹ ਸੁੱਕ ਗਏ ਸੀਗੇ, ਉਹ ਕੱਢ ਲਏ ਸੀਗੇ। ਤੇ ਮੈਂ ਨਾ ਇੱਧਰ ਆਹ ਕਰਦੀ ਪਈ ਹਾਂ, ਆਹ ਕੰਧਾਂ ਸਾਫ਼ ਕਰਦੀ ਪਈ ਹਾਂ, ਕਿਉਂਕਿ ਕਾਫੀ ਟਾਈਮ ਤੋਂ ਕੱਪੜੇ ਨਹੀਂ ਸੀ ਪਾਏ ਹੋਏ ਤੇ ਕੰਧਾਂ ਗੰਦੀਆਂ ਹੋ ਗਈਆਂ ਸੀਗੀਆਂ। ਤੇ ਕੱਲ੍ਹ ਮੈਂ ਨਾ ਇਹਨਾਂ ਦੇ ਕੱਪੜੇ ਪਾ ਕੇ ਗਈ ਸੀਗੀ। ਕੰਧਾਂ ਤਾਂ ਮੈਂ ਸਾਫ਼ ਕੀਤੀਆਂ ਸੀਗੀਆਂ, ਪਰ ਉਹ ਨਾ ਚੰਗੀ ਤਰ੍ਹਾਂ ਨਹੀਂ ਸੀ ਹੋਈਆਂ ਤੇ ਕੱਪੜਿਆਂ ਨੂੰ ਉੱਦੀ ਉਹ ਚਿੱਟਾ ਚਿੱਟਾ ਜਿਹਾ ਲੱਗ ਗਿਆ ਸੀ। ਤੇ ਬਾਕੀ ਵੀ ਕੰਮ ਕਰਨ ਨੂੰ ਲੈ ਆਈ ਹਾਂ ਮੈਂ ਇੱਥੇ ਕੋਠੇ ਤੇ। ਤੇ ਮੰਮਾ ਵੀ ਆਉਂਦੇ ਪਏ, ਮੰਮਾ ਮਸ਼ੀਨ 'ਚੋਂ ਕੱਪੜੇ ਕੱਢਦੇ ਪਏ ਆ ਤੇ ਮੈਂ ਤੇ ਫਿਰ ਮੰਮਾ ਬਾਅਦ 'ਚ ਕੱਪੜੇ ਪਾਉਂਗੇ ਆ। ਗਾਈਜ਼, ਮੰਮਾ ਕੱਪੜੇ ਸੁੱਕਣੇ ਡਾਲਤੇ ਹੋਏ। ਕੱਪੜੇ ਧੋ ਲਏ ਸੀਗੇ ਤੇ ਆਹ ਕੁਛ ਕੁ ਕੱਪੜੇ ਆ ਜਿਹੜੇ ਅਸੀਂ ਨਾਲ ਲੈ ਕੇ ਜਾਣੇ ਆ। ਤੇ ਵੈਸੇ ਤਾਂ ਅਸੀਂ ਲੇਟ ਹੋ ਗਏ ਥੋੜਾ ਅੱਜ। ਪਾਪਾ ਨੇ ਮੇਰਾ ਜੰਪਰ ਬਣਾਉਂਦੇ ਸੀਗੇ, ਉਹਦੀ ਫਿਟਿੰਗ ਹੀ ਨਹੀਂ ਆਉਂਦੀ ਪਈ ਸੀ ਸਹੀ ਤਰੀਕੇ ਨਾਲ, ਤੇ ਕਦੇ ਉਹ ਟਾਈਟ ਹੋਈ ਜਾਂਦਾ ਸੀ, ਕਦੇ ਉਹ ਖੁੱਲ੍ਹਾ ਹੋਈ ਜਾਂਦਾ ਸੀਗਾ। ਉਹਦੇ ਵਿੱਚ ਹੀ ਸਾਨੂੰ ਰੋਟੀ ਖਾਣ ਨੂੰ ਡੇਢ ਕੁ ਵੱਜ ਗਿਆ ਸੀਗਾ ਤੇ ਹੁਣ 2 ਵੱਜ ਚੁੱਕੇ ਆ ਤੇ ਅਸੀਂ ਇੰਨੀ ਲੇਟ ਕੋਠੇ ਤੇ ਆਏ ਆ। ਤੇ ਦੇਖੋ ਧੁੱਪ ਵੀ ਜਾਂਦੀ ਪਈ ਹੈ, ਇੰਨੀ ਫਿੱਕੀ ਜਿਹੀ ਧੁੱਪ ਆ, ਇੰਨੀ ਉਹ ਨਹੀਂ ਹੈਗੀ, ਮਤਲਬ ਤਿੱਖੀ ਨਹੀਂ ਹੈਗੀ, ਤੇ ਇਹੀ ਸੇਕਣੀ ਪੈਣੀ ਹੁਣ ਸਾਨੂੰ। ਗਾਈਜ਼, ਪਹਿਲੀ ਵਾਰੀ ਪਾਪਾ ਨੇ ਚਰਨ ਪਾਏ ਕੋਠੇ ਤੇ। ਪਾਪਾ ਕੀ ਕਰਨਾ ਹੈ?
ਮੈਂ ਬੂਟੇ ਦੇਖਣ ਆਏ, ਬੜੇ ਦਿਨ ਹੋਏ ਦੇਖੇ ਨਹੀਂ।
ਦੇਖੋ ਦੇਖੋ ਬੂਟੇ ਦੇਖੋ।
ਨਾਲੂ ਆ ਸੁੱਕੀ ਪਈ ਆ, ਇਹਨੂੰ ਪਾਣੀ ਪਾਓ ਇਹਨੂੰ।
ਅਸੀਂ ਆਪੇ ਮੈਂ ਕਿਹਾ ਸ਼ਾਇਦ
ਤੁਸੀਂ ਇਹਨੂੰ ਥੱਲੇ ਕਿਉਂ ਤੁਰਨ ਦਿੱਤਾ?
ਪਾਪਾ ਪਾਣੀ ਪਾਉਂਦੇ ਤਾਂ ਉਹ ਗਲ ਜਾਂਦੀ ਆ।
ਆਹ ਹੁੰਦੀ ਪਈ ਆ।
ਹਾਂ, ਤਾਂ ਕਰਕੇ ਨਹੀਂ ਪਾਇਆ, ਖੁਸ਼ਕ ਹੋਈ ਕਰਕੇ ਹੁੰਦੀ ਆ ਉਹ।
ਆਪਣੇ ਇਹਨੂੰ ਹੱਥ ਸਪਰਸ਼ ਕਰੋ, ਕੀ ਪਤਾ ਹੋ ਜਾਵੇ।
ਇਹਨੂੰ ਇੰਨਾ ਥੋੜੀ ਥੱਲੇ ਗੱਡੀ ਦਾ ਆ, ਤੁਸੀਂ ਬਸ ਨਾ ਕੌਣੀਆਂ ਮਾਰਦੀਆਂ ਆ। ਉਹ ਤੁਹਾਨੂੰ ਮੈਂ ਕਿਹਾ ਸੀ
ਗਾਈਜ਼, ਪਾਪਾ ਹੁਣ ਸਾਡਾ ਵਿਰੋਧ ਕਰਦੇ ਪਏ, ਜਦ ਕਿ ਪਾਪਾ ਨੇ ਸਾਨੂੰ ਕਿਹਾ ਸੀਗਾ ਕਿ ਜਿੰਨਾ ਹੋ ਸਕੇ ਨਾ ਓਨਾ ਹੀ ਨੀਚੇ ਕਰਿਓ।
ਨੀਚੇ ਨੀ ਲੱਲੂ, ਇੰਨਾ ਕਿਹਾ ਥੋੜੀ ਸੀ। ਚੱਲ ਕੋਈ ਨਹੀਂ। ਨਹੀਂ ਤਾਂ ਫੁੱਲ ਡੜੇ ਉਹਨਾਂ ਨੂੰ ਲੱਗੇ।
ਹਾਂ। ਸਾਡੇ ਸਕੂਲੇ।
ਆਹੋ, ਬਹੁਤ ਸੋਹਣੇ ਫੁੱਲ ਲੱਗੇ ਆ।
ਗਾਈਜ਼, ਮੈਂ ਹੈ ਨਾ ਹੁਣੀ ਕੋਠੇ ਤੇ ਗਈ ਸੀਗੀ, 4:45 ਹੋ ਗਿਆ ਜਿੱਦਾਂ ਕਿ, ਤੇ ਮੰਮਾ ਨੇ ਤੈਅ ਲਾਉਂਦੇ ਪਏ ਆ ਤੇ ਮੈਂ ਕੱਪੜੇ ਕੋਠੇ ਤੋਂ ਲੈ ਕੇ ਆਈ ਸੀ ਕਿਉਂਕਿ ਇਹ ਜ਼ਰੂਰੀ ਰੱਖਣੇ ਉਹਦੇ ਵਿੱਚ ਬੈਗ 'ਚ। ਤੇ ਹੈ ਨਾ ਹੁਣੀ ਸਾਡੇ ਮਾਸੀ ਦਾ ਫੋਨ ਆਇਆ ਸੀ, ਜਿਨ੍ਹਾਂ ਨੂੰ ਤੁਸੀਂ ਸਾਡੇ vlog ਦੇ ਵਿੱਚ ਵੀ ਦੇਖਿਆ ਆ, ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਹੁਣ ਜਿਹੜੇ ਵਿਆਹ 'ਤੇ ਅਸੀਂ ਜਾਣਾ ਸੀ ਨਾ, ਉਹਨਾਂ ਦਾ ਵਿਆਹ ਉੱਥੇ ਨਹੀਂ ਹੋਣਾ ਜਿੱਥੇ ਮਤਲਬ ਉਹਨਾਂ ਦਾ ਘਰ ਆ, ਉਹਨਾਂ ਦਾ ਵਿਆਹ ਕਿਤੇ ਹੋਰ ਹੋਣਾ ਆ।
ਕਿਉਂਕਿ ਸਾਡੇ ਮਤਲਬ ਸਾਡੇ ਜ਼ਿਆਦਾਤਰ ਰਿਸ਼ਤੇਦਾਰੀ ਜਲੰਧਰ 'ਚ ਆ ਨਾ, ਫਿਰ ਜਲੰਧਰ ਦੇ ਜਿਹੜੇ ਮਤਲਬ ਵਾਸੀ ਆ ਉਹਨਾਂ ਨੂੰ ਉੱਧਰ ਜਾਣਾ ਪੈਣਾ ਸੀਗਾ, ਜੋ ਕਿ ਬਹੁਤ
ਤੇ ਸਾਨੂੰ ਵੀ।
ਹਾਂਜੀ।
ਤੇ ਮਤਲਬ ਸਾਨੂੰ ਵੀ ਉੱਥੇ ਜਾਣਾ ਪੈਣਾ ਸੀ। ਤੁਸੀਂ ਕਹਿੰਦੇ ਮੇਰੇ vlog 'ਚ ਨਹੀਂ ਨਾ ਦੇਖਿਆ। ਉਹ ਤੇ ਦੇਖ ਲਓ, ਤੇ ਪਲਾਨ ਚੇਂਜ ਹੋਇਆ। ਪਹਿਲਾਂ ਅਸੀਂ ਜਿੱਥੇ ਜਾਣਾ ਸੀ ਹੁਣ ਵਿਆਹ ਉੱਥੇ ਨਹੀਂਗਾ, ਕਿਉਂਕਿ ਸਾਰੇ ਜਿਹੜੇ ਇੱਧਰ ਵਾਲੇ ਆ ਉੱਧਰ ਜਾਣ 'ਚ ਮੁਸ਼ਕਿਲ ਹੁੰਦੀ ਪਈ ਸੀ ਸਾਰਿਆਂ ਨੂੰ, ਤੇ ਇਸ ਲਈ ਜਿਨ੍ਹਾਂ ਨੇ ਵਿਆਹ ਕਰਨਾ ਉਹ ਇੱਧਰ ਆ ਕੇ ਦੇਖਿਆ। ਅਸੀਂ ਵਿਆਹ ਵਾਲੇ ਇੱਧਰ ਸੱਦ ਲਈ ਤੇ ਅਸੀਂ ਨਹੀਂ ਉੱਧਰ ਜਾਈਦਾ।
ਆਹੋ, ਪਰ ਮਨੀਸ਼ਾ ਮੈਨੂੰ ਥੋੜਾ ਅਫਸੋਸ ਆ।
ਅਸੀਂ ਕਹੇ ਸਾਨੂੰ ਸੱਦਣਾ ਨਾ। ਅਫਸੋਸ ਆ ਨਾ, ਇੱਥੇ ਵੀ ਤਾਂ ਉਹਨਾਂ ਨੇ ਕੋਠੀ ਕਿਰਾਏ ਤੇ ਲਈ ਆ।
ਪਰ ਨਹੀਂ, ਉਹ ਜਿੱਦਾਂ ਉਹਨਾਂ ਦਾ ਗਾਇਸ, ਜਿੱਦਾਂ ਉਹਨਾਂ ਦਾ ਘਰ ਹੈ ਨਾ ਥੋੜਾ ਨਾ, ਮਤਲਬ ਤੁਸੀਂ ਸਮਝ ਲਓ ਕਿ ਖੇਤਾਂ ਵਾਲਾ ਮਾਹੌਲ ਤੇ ਜਿੱਦਾਂ ਸ਼ਾਂਤੀ
ਖੇਤਰ ਵੱਲ,
ਪਿੰਡਾਂ ਵਾਲਾ ਮਾਹੌਲ ਕੋ।
ਸ਼ਾਂਤਮਈ ਪਿੰਡਾਂ ਵਾਲਾ ਮਾਹੌਲ ਆ, ਤੇ ਉਹ ਨਹੀਂ ਦੇਖਣਾ ਸਾਡੇ ਤੋਂ।
ਚਲੋ ਕੋਈ ਨਹੀਂ, ਫਿਰ ਕੀ ਹੈ।
ਕੋਈ ਨਹੀਂ ਤਾਂ ਹੈਗੀ ਆ ਹੁਣ।
ਪਰ ਉਹ ਇੱਧਰ ਆ ਗਏ ਉਹ ਵੀ ਸਹੀ ਆ, ਕਿਉਂਕਿ ਜਦੋਂ ਆਪਾਂ ਜਾਣਾ ਸੀ ਆਪਾਂ ਉੱਦਾਂ ਹੀ ਥੱਕ ਜਾਣਾ ਸੀ ਉੱਥੇ ਜਾਂਦਿਆਂ ਨੇ।
ਹਾਂ, ਤੇ ਮੰਮਾ ਕਹਿੰਦੇ ਠੰਡ ਤਾਂ ਹੈਗੀ ਆ, ਪਰ ਨਾ ਉਹ ਖੁੱਲਾ ਖੁੱਲਾ ਮਾਹੌਲ ਆ ਉਹਨਾਂ ਦਾ।
ਉੱਥੇ ਹੋਰ ਵੀ ਹੋਣੀ ਸੀ।
ਹਾਂ, ਉਹਨਾਂ ਦੇ ਘਰ ਦੇ ਮਤਲਬ ਉਹਨਾਂ ਦੇ ਜਿਹੜਾ ਘਰ ਆ ਨਾ ਖੁੱਲਾ ਖੁੱਲਾ ਜਿਹਾ ਆ, ਤੇ ਉੱਥੇ ਹੋਰ ਵੀ ਠੰਡ ਹੋਣੀ ਸੀਗੀ। ਤੇ ਮੰਮਾ ਕਹਿੰਦੇ ਪਿੰਡਾਂ ਦਾ ਮਾਹੌਲ ਤਾਂ ਇੱਦਾਂ ਹੁੰਦਾ ਕਿ ਮਤਲਬ ਮੌਸਮ ਤਾਂ ਇੱਦਾਂ ਹੁੰਦਾ ਕਿ ਧੁੰਦ ਵਗੈਰਾ ਪੈਣੀ ਸ਼ੁਰੂ ਹੋ ਜਾਂਦੀ ਹੁੰਦੀ ਆ, ਤੇ ਇੱਥੇ ਫਿਲਹਾਲ ਤਾਂ ਇੱਧਰ ਤਾਂ ਆਪਣੇ ਹੋਈ ਨਹੀਂ ਹੈਗੀ ਸ਼ੁਰੂ। ਤੇ ਮੰਮਾ ਕਹਿੰਦੇ ਕਿ ਤੁਸੀਂ ਬਚੀਆਂ ਰਹੋਗੀਆਂ, ਤੇ ਨਾਲੇ ਪਾਪਾ ਕਹਿੰਦੇ ਕਿ ਸਾਰਾ ਦਿਨ ਟ੍ਰੇਨ 'ਚ ਬਹਿ ਕੇ ਜਦੋਂ ਤੁਹਾਨੂੰ ਜਾਣਾ ਪੈਂਦਾ ਤਾਂ ਜਦੋਂ ਤੁਹਾਡੀਆਂ ਹੱਡੀਆਂ ਖੜਕੀਆਂ ਫਿਰ ਤੁਹਾਨੂੰ ਪਤਾ ਲੱਗਣਾ। ਤੇ ਪਾਪਾ ਤਾਂ ਕਹਿੰਦੇ ਕਿ ਵਧੀਆ ਹੋ ਗਿਆ ਕਿ ਮਤਲਬ ਉਹ ਇੱਧਰ ਆ ਕੇ ਵਿਆਹ ਕਰਨ ਲੱਗੇ ਆ। ਅਮਨ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿੰਨੀ ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ ਕਿ ਬਹੁਤ ਧੰਨਵਾਦ ਤੇਰੀ ਮਾਸੀ ਉਹਨਾਂ ਦਾ, ਜਿਹੜੇ ਸਾਨੂੰ ਨਾ ਉਧਰ ਬੁਲਾ ਕੇ ਆਪ ਇੱਧਰ ਆ ਕੇ ਵਿਆਹ ਕਰਨ ਲੱਗੇ ਆ।
ਧੰਨਵਾਦ ਪਰਮਾਤਮਾ ਦਾ, ਧੰਨਵਾਦ ਮਾਸੀ ਹੁਣਾਂ ਦਾ। ਮੰਮਾ ਦੇ ਪਾਪਾ ਦਾ ਸੋਚ ਸੋਚ ਕੇ ਹਾਏ ਉੱਧਰ ਜਾਣਾ ਪੈਣਾ, ਹਾਏ ਉੱਧਰ ਜਾਣਾ ਪੈਣਾ ਮਤਲਬ।
ਸਾਨੂੰ ਤਾਂ ਇੱਦਾਂ ਦਾ ਕੁਛ ਨਹੀਂ ਸੀਗਾ ਵੀ ਅਸੀਂ ਉੱਧਰ ਜਾਣਾ, ਬਟ ਚਲੋ ਕੋਈ ਨਹੀਂ, ਹੁਣ ਉੱਧਰ ਵੀ ਤੇ ਇੱਧਰ ਵੀ ਸਹੀ, ਚਲੋ ਕੋਈ ਨਹੀਂ।
ਹਾਂ,
ਕਿਉਂਕਿ ਗਾਇਸ ਸਵੇਰ ਨੂੰ ਅਸੀਂ ਤੁਰਾਂਗੇ ਤੇ ਸ਼ਾਮ ਬਹੁਤ 6, 5-6 ਵਜੇ ਜਾ ਕੇ ਪਹੁੰਚਣਾ ਬਹੁਤ ਮੁਸ਼ਕਲ, ਉਹ ਵੀ ਟ੍ਰੇਨ ਦੇ ਵਿੱਚ।
ਉਹ ਵੀ ਟ੍ਰੇਨ 'ਚ ਅੰਮਾ, ਉਹ ਵੀ ਟ੍ਰੇਨ 'ਚ।
ਹਜੇ ਟ੍ਰੇਨ ਤੋਂ ਗਾਂਹ ਵੀ ਆਪਾਂ ਜਾਣਾ ਸੀ ਕਿਸੇ ਤਰੀਕੇ ਨਾਲ।
ਇਸ ਕਰਕੇ
ਆਹੋ, ਟ੍ਰੇਨ ਤੋਂ ਮੰਮਾ ਕਹਿੰਦੇ ਕਿ ਟ੍ਰੇਨ ਤੋਂ ਅੱਗੇ ਵੀ ਮਤਲਬ ਪਿੰਡ 'ਚ ਉਹਨਾਂ ਦੇ ਘਰ 'ਚ ਜਾਣ ਨੂੰ ਵੀ ਆਪਾਂ ਨੂੰ ਕੋਈ ਮਤਲਬ ਵਹੀਕਲ ਚਾਹੀਦਾ ਹੋਊਗਾ। ਤੇ
ਗੁਰੂ
ਸ਼ਾਇਦ ਇਹਦੇ ਵਿੱਚ ਕੋਈ ਵਧੀਆ ਗੱਲ ਹੋ ਗਈ ਜਿਹੜਾ ਕਿ ਉਹਨਾਂ ਨੇ ਡਿਸੀਜਨ ਲਿਆ, ਵਧੀਆ ਗੱਲ ਹੀ ਹੈ ਵੈਸੇ।
ਹੱਥ ਮਾੜੇ ਸੁੱਕਣੇ ਪਾ ਦੀ।
ਤੇ ਬਾਕੀ ਹੁਣ ਅਸੀਂ ਤਿਆਰੀਆਂ ਵਗੈਰਾ ਕਰਦੇ ਪਏ ਹਾਂ,
ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ।
ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ 'ਤੇ, ਕਿਉਂਕਿ ਮਾਸੀ ਉਹਨਾਂ ਨੇ ਸਾਨੂੰ ਐਨ ਮੌਕੇ 'ਤੇ ਕਿਹਾ ਕਿ ਮਤਲਬ ਉਹਨਾਂ ਦਾ ਵਿਆਹ ਆ, ਉਹਨਾਂ ਦੇ ਘਰ ਵਿਆਹ ਆ, ਤੇ ਜਿਹਦੇ ਕਰਕੇ ਮਤਲਬ ਸਾਰਿਆਂ ਨੂੰ ਜੋਰਾਂ ਸ਼ੋਰਾਂ 'ਤੇ ਤਿਆਰੀਆਂ ਕਰਨੀਆਂ ਪੈ ਰਹੀਆਂ।
ਜੇ ਤੇ ਇੰਨਾ ਕੁਛ ਦੱਸ ਦਿੱਤਾ, ਮਾਸੀ ਦਾ ਨਾਮ ਵੀ ਦੱਸ ਦਿੱਤਾ, ਤਾਂ ਇਹ ਵੀ ਦੱਸ ਦਿੰਦੇ ਆ ਕਿ ਸਾਡੀ ਮਾਸੀ ਜੀ ਦੇ ਮੁੰਡੇ ਦਾ ਵਿਆਹ ਆ, ਮਤਲਬ ਸਾਡੇ ਭਾਜੀ ਜੀ ਦਾ ਵਿਆਹ ਆ, ਸਖੀ ਸਾਡੇ ਭਾਜੀ ਦਾ ਵਿਆਹ ਆ।
ਭਾਜੀ ਜੀ ਨਹੀਂ, ਭਾਜੀ।
ਸਖੇ ਮਾਸੀ ਜੀ ਆ ਮੰਮਾ ਦੇ, ਜਿਹੜੇ ਸਭ ਤੋਂ ਵੱਡੇ ਆ ਨਾ ਮਾਂ, ਸਭ ਤੋਂ ਵੱਡੇ, ਉਹਨਾਂ ਦੇ ਮੁੰਡੇ ਦਾ ਵਿਆਹ ਆ।
ਹਾਂ,
ਹਾਂ ਗਾਇਜ਼, ਮੈਂ ਭਾਜੀ ਜੀ ਦੀ ਜਗ੍ਹਾ ਭਾਜੀ ਕਿਉਂ ਕਿਹਾ?
ਸੋ ਘਰ ਦਾ ਹੀ ਵਿਆਹ ਆ।
ਕਿਉਂਕਿ ਵੈਸੇ ਭਾ ਹੁੰਦਾ, ਆਪਾਂ ਜੀ ਵੈਸੇ ਲਗਾ ਦਿੰਦੇ ਹਾਂ, ਸੋ ਭਾਜੀ ਬਣ ਜਾਂਦਾ ਉਹ। ਤੇ ਜਿੱਦਾਂ ਕਿ ਇਹਨੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਿੱਤੀ ਹੈ, ਤੇ ਹਾਂ ਮਨੀਸ਼ਾ, ਤੂੰ ਕਰੈਕਟ ਇਨਫੋਰਮੇਸ਼ਨ ਦਿੱਤੀ।
ਯੈਸ, ਮੈਂ ਕਿਹਾ ਤੁਸੀਂ ਮਾਸੀ ਦਾ ਨਾਮ ਲੈ ਹੀ ਦਿੱਤਾ ਤੇ ਹੁਣ ਦੱਸ ਵੀ ਦਿੰਨੇ ਕਿਹਦਾ ਵਿਆਹ ਆ।
ਮੰਮਾ। ਹਾਂ,
ਗਾਇਸ, ਲੱਗ ਰਹੀ ਹਾਂ ਮੈਂ।
ਮੇਰੀ ਗੁੱਤ ਮੋਨਾ ਨੇ ਕੀਤੀ, ਬਿਨਾਂ ਗੱਲ ਤੋਂ ਕਰਤੀ। ਫਿਲਹਾਲ ਮੇਰੇ ਵਾਲ ਗਿੱਲੇ ਆ ਤੇ ਇਹਨੇ ਮੇਰੀ ਗੁੱਤ ਕਰਤੀ। ਤੇ ਇਹਨਾਂ ਨੇ ਜ਼ਬਰਦਸਤੀ ਮੇਰੀਆਂ ਫੋਟੋਆਂ ਖਿੱਚੀਆਂ ਜ਼ਬਰਦਸਤੀ। ਕਹਿੰਦੇ ਮਧੂਬਾਲਾ ਪੋਜ਼ 'ਚ ਫੋਟੋ ਖਿੱਚ। ਇਹਨਾਂ ਦੋਵਾਂ ਨੇ ਮੇਰੇ ਨਾਲ ਧੱਕਾ ਕੀਤਾ। ਹਾਂ, ਮੰਮਾ ਜ਼ਿਆਦਾ ਧੱਕਾ ਕਰਦੇ ਸੀ।
ਗਾਇਸ, ਮੈਂ ਕੋਈ ਧੱਕਾ ਤੁੱਕਾ ਨਹੀਂ ਕੀਤਾ।
ਗਾਇਸ, ਅੱਜ ਮੰਮਾ ਦੀ ਗੱਲਾਂ ਬਹੁਤ ਲਾਲ ਹੋਈਆਂ, ਪਤਾ ਨਹੀਂ ਕਿਉਂ। ਅੰਮਾ, ਕਿਉਂ ਧੁੱਪ ਆਏ ਨਾ ਤਾਂ।
ਤੂੰ ਪਟੀਆਂ ਹੋਣੀ ਹੈ।
ਨਹੀਂ, ਕੈਲਸਟ੍ਰੋਲ ਵਧਿਆ ਹੋਣਾ ਆ ਧੁੱਪੇ ਉੱਥੇ।
ਅੰਮਾ, ਬਲਸ਼ ਆਇਆ ਤੁਹਾਡੀਆਂ ਗੱਲਾਂ ਤੇ।
Natural blush. ਅਮਾ, ਦੱਸੋ ਮੇਰੇ ਨਾਲ ਇੰਨਾ ਜ਼ਬਰਦਸਤੀ ਕਿਉਂ ਕੀਤੀ?
ਪਤਾ ਨਹੀਂ ਮੈਨੂੰ, ਮੋਨਾ ਨੂੰ ਪੁੱਛ ਲਾ।
ਕਿਉਂਕਿ
ਲੁਕਿੰਗ ਲਾਈਕ ਅ ਵਾਓ।
ਝੂਠ ਨਹੀਂ ਬੋਲਤੀ।
ਕਿਉਂਕਿ you looking like a wow.
Yes.
ਇਹ ਗਾਇਸ, ਇਹਨਾਂ ਮੇਰੀ ਮੋਨਾ ਨੇ ਮੇਰੀ ਵੈਸੇ ਗੁੱਤ ਕੀਤੀ ਸੀ ਇੱਦਾਂ ਦੀ। ਸ਼ੀਸ਼ੇ 'ਚ ਤੁਹਾਨੂੰ ਰੁਕੋ। ਇੱਦਾਂ ਦੀ ਤੇ ਹਨਾ ਇਹਨਾਂ ਨੇ ਮੇਰਾ ਜ਼ਬਰਦਸਤੀ ਫੋਟੋ ਸ਼ੂਟ ਕੀਤਾ। ਗਾਇਸ, ਪਿੱਛੇ ਮੋਟਰ ਚੱਲਦੀ ਤੇ ਉਹਦੇ ਆਵਾਜ਼ ਨੂੰ ਇਗਨੋਰ ਕਰਿਓ, ਇਗਨੋਰ ਕਰਿਓ, ਉਹਦੀ ਆਵਾਜ਼ ਨੂੰ ਇਗਨੋਰ ਕਰਿਓ। ਤੇ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਪਿਆ ਆ ਤੇ ਮੰਮਾ ਨੇ ਬੈਗ ਲੈ ਆਂਦੇ ਆ।
ਗਾਇਸ, ਮੈਂ ਇੱਕ ਇਹ ਬੈਗ ਲਈ ਆ।
ਯੈਸ, ਇੱਕ ਆਹ ਵਾਲਾ ਬੈਗ।
ਇੱਕ ਆਹ ਵਾਲਾ ਬੈਗ ਲਈ ਆ।
ਇੱਕ ਛੋਟਾ ਹੈ, ਮਤਲਬ ਆਹ ਥੋੜਾ ਛੋਟਾ, ਆਹ ਥੋੜਾ ਵੱਡਾ ਹੈ।
ਇੱਕ 'ਚ ਗਰਮ ਕੱਪੜੇ ਪਾ ਲੂੰਗੀ ਤੇ ਇੱਕ 'ਚ ਸਿੰਪਲ ਕੱਪੜੇ ਜਿਹੜੇ ਹੁੰਦੇ ਆ, ਸੂਟ ਵਗੈਰਾ, ਹਾਂਜੀ, ਉਹ ਪਾ ਲੂੰਗੀ।
ਮਤਲਬ ਜਿਹੜੇ ਪਾਉਣੇ ਵਿਆਹ ਤੇ। ਹਾਂ, ਅਸੀਂ ਦੋ ਬੈਗ ਲੈ ਕੇ ਜਾਵਾਂਗੇ, ਦੋਵੇਂ ਬਰਾਊਨ ਆ, ਔਰ ਜ਼ਿਆਦਾ ਬਰਾਊਨ ਔਰ ਡਾਰਕ ਜਿਹਾ, ਆਹ ਲਾਈਟ ਬਰਾਊਨ ਆ।
ਕਿਉਂਕਿ ਗਾਇਸ ਸਰਦੀ ਆ ਨਾ, ਇਸ ਕਰਕੇ ਕੱਪੜੇ ਜ਼ਿਆਦਾ ਲਿਜਾਣੇ ਪੈਣੇ ਆ, ਕਿਉਂਕਿ 3-4 ਦਿਨ ਤਾਂ ਲੱਗ ਹੀ ਜਾਣੇ ਆ।
ਯੈਸ, ਇਸ ਲਈ ਹੁਣ ਮੰਮਾ ਪੈਕਿੰਗ ਕਰਨ ਲੱਗੇ ਥੋੜੀ ਬਹੁਤੀ, ਜਿੰਨੇ ਕੁ ਕੱਪੜੇ ਰੈਡੀ ਹੋਏ ਉਹ ਵਿੱਚ ਪਾਉਣ ਲੱਗੇ। ਤੇ ਮੇਰੇ ਸੂਟ ਤਾਂ ਹਜੇ ਵਾਪਸ ਸੀਂਦੇ ਪਏ ਆ। ਤੇ ਹੁਣ ਮੰਮਾ ਕੱਪੜੇ ਪੈਕ ਕਰੂਗਾ ਜਿਹੜੇ ਤਿਆਰ ਹੋਏ ਪਏ ਆ। ਗਾਇਸ, ਜਿੱਦਾਂ ਕਿ ਤੁਹਾਨੂੰ ਤਾਂ ਵਿਆਹ ਆ ਤੇ ਵਿਆਹ ਚ ਲਾਉਣ ਲਈ ਅਸੀਂ ਕਿਹਾ ਮੋਇਸਚਰਾਈਜ਼ਰ ਵੀ ਲੈ ਲਈਏ ਤੇ ਹਨਾ ਅਸੀਂ ਵੱਡੀ ਸ਼ੀਸ਼ੀ ਚੋਂ ਥੋੜੀ ਛੋਟੀ ਸ਼ੀਸ਼ੀ ਵਿੱਚ ਪਾਉਂਦੇ ਪਏ ਆ,
ਥੋੜਾ ਪਿੱਛੇ ਨੂੰ ਕਰ ਕੈਮਰਾ।
ਆਹੋ।
ਤਾਂ ਕਿ ਵੱਡੀ ਥੋੜੀ ਲੈ ਕੇ ਜਾਣੀ, ਏਡੀ ਸਾਰੀ ਬੈਗ 'ਚ ਥਾਂ ਵੀ ਨਹੀਂ ਹੋਣੀ। ਤੇ ਪਹਿਲਾਂ ਮੋਨਾ ਨੇ ਪਾਇਆ ਸੀ, ਮੋਨਾ ਨੇ ਥੋੜਾ ਪਾਇਆ ਸੀਗਾ।
ਹੂੰ।
ਅਸੀਂ ਕਿ ਮਤਲਬ ਕੋਈ ਮੰਗ ਵੀ ਲੈਂਦਾ, ਇਸ ਲਈ ਥੋੜਾ ਜ਼ਿਆਦਾ ਮਾਤਰਾ ਵਿੱਚ ਲੈ ਕੇ ਜਾਣਾ ਜ਼ਰੂਰੀ ਆ। ਤੇ ਹੁਣ ਮੈਂ ਮੋਇਸਚਰਾਈਜ਼ਰ ਭਰਦੀ ਪਈ, ਸਮਗਲਿੰਗ, ਮੋਇਸਚਰਾਈਜ਼ਰ ਦੀ ਸਮਗਲਿੰਗ ਕਰਦੀ
ਹੂੰ। ਠੀਕ ਆ। ਇਹਨੇ ਨਾ ਮੈਨੂੰ ਥੋੜੀ ਦੇਰ ਪਹਿਲਾਂ ਪੁੱਛਿਆ, ਕਹਿੰਦੀ ਹਨਾ ਮੋਇਸਚਰਾਈਜ਼ਰ ਦੀ ਉਹ ਰੱਖ ਲਈ, ਬੋਟਲ ਰੱਖ ਲਈ।
ਲੈ ਕੇ ਜਾਣਾ।
ਮੈਂ ਕਿਹਾ ਹਾਂ ਰੱਖ ਲਈ। ਕਹਿੰਦੀ ਭਰੀ ਸੀ? ਮੈਂ ਕਿਹਾ ਨਹੀਂ ਭਰੀ ਸੀ। ਭਲਾ ਖਾਲੀ ਰੱਖਣੀ ਸੀ ਹੋਰ? ਕਿੱਦਾਂ ਦੀ ਗੱਲ ਕੀਤੀ ਤੂੰ?
ਮੇਰੇ ਕਹਿਣ ਦਾ ਮੈਂ ਕਿਹਾ ਤੂੰ ਰੱਖ ਲਈ, ਮੈਂ ਕਿਹਾ ਸ਼ਾਇਦ ਉਹ ਚ ਮਾੜਾ ਮੋਟਾ ਹੋਊਗਾ, ਤੂੰ ਇੱਦਾਂ ਹੀ ਰੱਖ ਲਈ ਹੋਊਗੀ, ਤਾਂ ਮੈਂ ਕਹਿੰਦੀ।
ਅੱਛਾ, ਚੱਲ ਤੈਨੂੰ ਮਾਫੀ ਦਿੱਤੀ।
ਠੀਕ ਆ, ਠੀਕ ਆ ਮਾਲਿਕ।
ਓਕੇ।
ਗਾਇਸ, ਹੁਣ ਹੋ ਚੁੱਕਿਆ ਰਾਤ ਤੇ ਮੈਂ ਕਾਫੀ ਜ਼ਿਆਦਾ ਮੋਇਸਚਰਾਈਜ਼ਰ ਉਹਦੇ ਵਿੱਚ ਪਾ ਲਿਆ ਸੀਗਾ। ਮੈਂ ਕਿਹਾ ਅਸੀਂ ਵਰਤ ਲਵਾਂਗੇ, ਜੇ ਕਿਸੇ ਹੋਰ ਨੂੰ ਲੋੜ ਪਊਗੀ ਤਾਂ ਉਹਨੂੰ ਵੀ ਦੇ ਦੇਵਾਂਗੇ। ਇਸ ਲਈ ਥੋੜਾ ਜਿਹਾ
ਮੋਇਸਚਰਾਈਜ਼ਰ ਦਾ ਲੰਗਰ ਲਾ ਦੇਣਾ।
ਮੋਇਸਚਰਾਈਜ਼ਰ ਮੈਂ ਖੜ ਜਾਣਾ, ਮੈਂ ਕਹਿਣਾ ਆਈ ਚਲੋ ਲਾਈਨ ਬਣਾ ਕੇ ਤੇ ਲਈ ਚੱਲੋ, ਤਾਂ ਕਿ ਹਨਾ ਮਤਲਬ ਜੇ ਕਿਸੇ ਨੂੰ ਲੋੜ ਹੋਊਗੀ ਤਾਂ ਉਹ ਵੀ ਲੈ ਲੂਗਾ, ਹੋਰ ਥੋੜਾ ਜਿਹਾ ਹੋਊਗਾ ਤਾਂ ਅਸੀਂ ਕਿਸੇ ਨੂੰ ਵੀ ਦੇਵਾਂਗੇ। ਇਸ ਲਈ ਮੈਂ ਕਾਫੀ ਜ਼ਿਆਦਾ ਉਹਦੇ ਵਿੱਚ ਪਾ ਲਿਆ ਸੀ। ਤੇ ਪੈਕਿੰਗ ਵਗੈਰਾ ਵੀ ਸਾਰੀ ਡਨ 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 ਹੋਈ ਚੁੱਕੀ ਆ ਥੋੜੀ ਬਹੁਤੀ। ਮਤਲਬ ਮੇਰਾ ਸੂਟ ਵੀ ਬਣ ਗਿਆ ਸੀਗਾ, ਬਸ ਉਹ ਥੋੜਾ ਬਹੁਤਾ ਤਰਪਾਈ ਵਗੈਰਾ ਕਰਨ ਵਾਲਾ, ਪ੍ਰੈਸ ਪ੍ਰੂਸ ਕਰਨ ਵਾਲਾ।
ਮੈਨੂੰ ਲੱਗਾ ਕਹਿਣ ਲੱਗੀ ਥੋੜਾ ਰੈਨੋਵੇਟ ਕਰਨ ਵਾਲਾ।
ਥੋੜਾ, ਮਤਲਬ ਉਹਦੀ ਤਿਆਰੀ ਕਰਨ ਵਾਲੀ ਆ ਹਜੇ। ਤੇ ਮੈਂ ਕੱਲ ਜਾਊਂਗੀ ਸਕੂਲੇ, ਸਕੂਲੇ ਜਾਊਂਗੀ ਇਸ ਲਈ ਕਿਉਂਕਿ ਮੈਂ ਮਤਲਬ ਛੁੱਟੀਆਂ ਲਊਂਗੀ, 5 ਛੁੱਟੀਆਂ ਲਊਂਗੀ, ਮੈਂ ਲੀਵ ਲਊਂਗੀ ਤੇ ਉਹਦੇ ਲਈ ਮੈਨੂੰ ਜਾਣਾ ਪੈਣਾ ਆਪਣੀ ਲੀਵ ਦੇਣ ਲਈ, ਤੇ ਇਸ ਲਈ ਮੈਂ ਜਾਊਂਗੀ। ਵੈਸੇ ਪਾਪਾ ਮੇਰੇ ਨਾਲ ਜਾਊਗੇ, ਮੈਡਮ ਨੂੰ ਕਹਿ ਕੇ ਆਊਗੇ। ਵੈਸੇ ਤਾਂ ਮੈਂ ਵੀ ਕਹਿ ਸਕਦੀ, ਪਰ ਫਿਰ ਵੀ ਜੇ ਮੈਡਮ ਨੇ ਕਿਹਾ ਨਾ ਕਿ ਘਰ ਦੇ ਦੀ ਮਨਜ਼ੂਰੀ ਹੈਗੀ ਨਹੀਂ, ਫਿਰ ਵੈਸੇ ਮੇਰੇ ਪਾਪਾ ਤੇ ਸਾਈਨ ਵੀ ਕਰਾ ਲਿਆ ਲੀਵ ਤੇ, ਤੇ ਪਾਪਾ ਵੀ ਕਹੋਗੇ। ਤੇ ਕੱਲ ਜਾਊਂਗੀ ਸਕੂਲੇ, ਫਿਰ ਪਰਸੋਂ ਤਾਂ ਹੀ ਚਲੇ ਜਾਣਾ ਹੈ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।